ਜਿਹੜੀ ਵਧੀਆ ਫੈਸਲਾ ਮੰਨਿਆ ਜਾ ਰਿਹਾ ਕਿ ਬਹੁਤ ਸਾਰੇ ਏਰੀਏ ਨੇ ਜਿਹੜੇ ਪਿੰਡਾਂ ਵਾਲੇ ਸ਼ਹਿਰ ਦੇ ਵਿੱਚ ਸ਼ਾਮਲ ਹੋਏ, ਕਿਸ ਤਰ੍ਹਾਂ ਦੇਖਦੇ ਹੋ?
ਕੱਲੀ ਮੋਹਾਲੀ ਦੀ ਗੱਲ ਨਹੀਂ ਆਪਾਂ ਕਰਦੇ, ਜਿਹੜੇ ਇਲਾਕੇ ਨਵੇਂ ਵਿੱਚ ਲਏ ਨੇ, ਮੈਂ ਸਮਝਦਾ ਕਿ ਕਾਂਗਰਸ ਪਾਰਟੀ ਬੜੀ ਵੱਡੀ ਜਿੱਤ ਹੈ ਔਰ ਉਹਨਾਂ ਇਲਾਕਿਆਂ ਦੀ ਬੜੀ ਵੱਡੀ ਜਿੱਤ ਹੈ ਜਿਹੜੇ ਇਲਾਕੇ ਆਪਾਂ ਨੇ ਕਾਰਪੋਰੇਸ਼ਨ ਦੇ ਵਿੱਚ ਹਿੱਸਾ ਬਣਾਏ ਨੇ। ਮੈਂ ਹਾਊਸ ਦੀ ਮੀਟਿੰਗ ਦੇ ਵਿੱਚ ਵੀ ਕਿਹਾ ਸੀਗਾ, ਐ ਨਹੀਂ ਦਬ ਕੇ ਨਹੀਂ ਕਿਹਾ, ਲਲਕਾਰ ਕੇ ਕਿਹਾ ਸੀਗਾ, ਐ ਡਰ ਕੇ ਨਹੀਂ ਕਹੀ ਕੋਈ ਗੱਲ। ਮੈਂ ਕਿਹਾ ਸੀਗਾ ਕਿ ਸਿੱਧੂ ਸਾਹਿਬ ਨੇ 21 ਦੇ ਵਿੱਚ ਮਤਾ ਪਵਾਇਆ ਸੀ ਕਿ ਆਪਾਂ ਆਹ ਇਲਾਕੇ ਮੋਹਾਲੀ ਦਾ ਹਿੱਸਾ ਬਣਾਉਣੇ ਨੇ ਔਰ ਉਹ ਜਿਹੜੇ ਇਲਾਕੇ ਸੀਗੇ ਅਸੀਂ ਉਹਦਾ ਹਿੱਸਾ ਬਣਾਉਣ ਵਾਸਤੇ ਅਸੀਂ ਮਤਾ ਪਾ ਕੇ ਸਰਕਾਰ ਨੂੰ ਭੇਜਤਾ ਸੀ। MLA ਸਾਹਿਬ, ਜਦੋਂ ਸਰਕਾਰ ਨਵੀਂ ਸਰਕਾਰ ਆ ਗਈ, ਮਾੜੀ ਕਿਸਮਤ ਕਿ ਕਾਂਗਰਸ ਪਾਰਟੀ ਦੀ ਸਰਕਾਰ ਨਹੀਂ ਆਈ ਔਰ ਉਹਨਾਂ ਲੋਕਾਂ ਦੀ ਮਾੜੀ ਕਿਸਮਤ, ਔਰ ਉਹਨਾਂ ਨੇ ਜਿਹੜੀ ਫਾਈਲ ਸੀ ਉਹ ਰੋਕ ਲਈ, ਫਾਈਲ ਰੋਕ ਲਈ। ਉਸ ਤੋਂ ਬਾਅਦ ਵੇਟ ਕਰਦੇ ਰਹੇ ਔਰ ਬਿਲਕੁਲ ਐਂਡ ਦੇ ਵਿੱਚ ਆ ਕੇ ਉਹਨਾਂ ਨੇ ਕੁਛ ਇਲਾਕੇ ਪਾਤੇ, ਅਸੀਂ ਉਹਦਾ ਵੀ ਸਵਾਗਤ ਕੀਤਾ। ਜਿਹੜੇ ਮੇਨ ਜ਼ਰੂਰੀ ਸੀ, ਜਿਹਨਾਂ ਨੂੰ ਲੋੜ ਸੀਗੀ ਉਸ ਕਾਰਪੋਰੇਸ਼ਨ ਦਾ ਹਿੱਸਾ ਬਣਨ ਵਾਸਤੇ ਸਹੂਲਤਾਂ ਚਾਹੀਦੀਆਂ ਸੀਗੀਆਂ ਔਰ ਉਹ ਛੱਡਤੇ। ਔਰ ਅਸੀਂ ਲਲਕਾਰ ਕੇ ਕਾਰਪੋਰੇਸ਼ਨ ਦੀ ਮੀਟਿੰਗ ਜਿਹੜੀ ਹਾਊਸ ਦੀ ਮੀਟਿੰਗ ਸੀ, ਮੈਂ ਕਿਹਾ ਤੁਸੀਂ ਛੱਡੇ ਨੇ ਔਰ ਮੈਂ ਪਾਉਣ ਲੱਗਿਆ, ਔਰ ਜੇ ਤੁਸੀਂ ਗਿਣਤੀ ਕਰਵਾਉਣੀ ਆ, ਤੁਸੀਂ ਦੇਖਣਾ ਹੈ ਕਿ ਕਿਹਦੇ ਬਹੁਸੰਮਤੀ ਕਿਹੜੇ ਪਾਸੇ ਹੈਗੀ ਆ, ਹੁਣ ਇਹ ਹੱਥ ਖੜ੍ਹੇ ਕਰਵਾ ਲਓ, ਬੰਦੇ ਖੜ੍ਹੇ ਕਰਵਾ ਲਓ। ਔਰ ਮੈਂ ਉੱਥੇ ਕਿਹਾ ਕਿ ਮੈਂ ਪਾਸ ਕਰਨ ਲੱਗਿਆ, ਜੇ ਰੁਕਦਾ ਰੋਕ ਲਓ। ਪਾਸ ਕੀਤਾ ਔਰ ਸਰਕਾਰ ਨੇ ਦੁਬਾਰਾ ਫਿਰ ਉਸ ਗੱਲ 'ਤੇ ਮੋਹਰ ਲਾਈ। ਮੈਂ ਉਸੇ ਨਾਲ ਇਹ ਵੀ ਗੱਲ ਕਹੀ, ਮੈਂ ਕਿਹਾ ਜੇ ਬਾਈ ਚਾਂਸ ਤੁਸੀਂ ਕੋਈ ਗੱਲ ਮਤਲਬ ਫਿਰ ਦੁਬਾਰਾ ਕੋਈ ਟੇਢੀ ਮੇਢੀ ਕੀਤੀ, ਅਸੀਂ ਹਾਊਸ ਦੇ ਵਿੱਚ ਇਹ ਵੀ ਪਾਸ ਕਰਦੇ ਹਾਂ ਕਿ ਲੋੜ ਪਈ ਤਾਂ ਜਿਹੜੀ ਕਾਰਪੋਰੇਸ਼ਨ ਹੈਗੀ ਹੈ ਇਹ ਵੀ ਹਾਈ ਕੋਰਟ ਦੇ ਵਿੱਚ ਜਾ ਕੇ ਪਾਰਟੀ ਬਣੇਗਾ। ਔਰ ਲੋਕ ਤਾਂ ਗਏ ਗਏ ਨੇ, ਹਾਈ ਕੋਰਟ ਦੇ ਵਿੱਚ ਜਾ ਹੀ ਰਹੇ ਨੇ, ਪਰ ਅਸੀਂ ਕਾਰਪੋਰੇਸ਼ਨ ਦੀ ਪਾਰਟੀ ਬਣਾਂਗੇ। ਔਰ ਜੇਕਰ ਬਾਈ ਚਾਂਸ ਸਰਕਾਰ ਨੇ ਗੱਲ ਮੰਨ ਲਈ ਚੰਗੀ ਗੱਲ ਹੈ, ਜੇਕਰ ਨਹੀਂ ਮੰਨੂਗੀ ਅਸੀਂ ਹਾਈ ਕੋਰਟ ਜਾਵਾਂਗੇ। ਬਟ ਸਰਕਾਰ ਨੇ ਹੁਣ ਕਾਫੀ 99% ਕੰਮ ਕਰਤਾ, 1% ਰਹਿ ਗਿਆ ਔਰ ਉਹ ਵੀ ਜਿਹੜਾ ਹੈਗਾ ਅਸੀਂ ਉਹਨੂੰ ਵੀ ਆਪਣੇ ਦਾਇਰੇ ਵਿੱਚ ਲੈ ਕੇ ਆਵਾਂਗੇ। ਬਿਲਕੁਲ ਨਹੀਂ ਹੋਊਗਾ ਜੋ ਅਸੀਂ ਪਾ ਕੇ ਭੇਜਿਆ ਹੈਗਾ। ਹਾਊਸ ਦੀ ਪਾਵਰ ਹੈ, ਜਦੋਂ ਕੋਈ ਹਾਊਸ ਚੀਜ਼ ਪਾਸ ਕਰ ਦਿੰਦਾ ਤਾਂ ਹਾਊਸ ਕੋਲ ਅਥਾਰਟੀ ਹੈਗੀ ਹੈ ਕਿ ਉਹਨੂੰ ਘੱਟ ਵੱਧ ਕਰਨਾ। ਸਰਕਾਰ ਕੋਲੇ ਕੋਈ ਇਸ ਤਰ੍ਹਾਂ ਦੀ ਪਾਵਰ ਨਹੀਂ ਹੈਗੀ ਕਿ ਉਹ ਆਪਣੀ ਮਰਜ਼ੀ ਨਾਲ ਕਿਸੇ ਨੂੰ ਘੱਟ ਵੱਧ ਕਰ ਸਕੇ। ਮੈਂ ਇਸੇ ਕਰਕੇ ਉਹ ਮੀਟਿੰਗ ਜਿਹੜੀ ਕਿ ਬੁਲਾਈ ਸੀਗੀ ਕਿ ਹਾਊਸ ਨੇ ਪਾਸ ਕੀਤਾ ਹੋਇਆ, ਹਾਊਸ ਹੀ ਦੁਬਾਰਾ ਫਿਰ ਪਾਸ ਕਰਦਾ ਹੈ ਕਿ ਜੇਕਰ ਬਾਈ ਚਾਂਸ ਤੁਸੀਂ ਨਹੀਂ ਕਰੋਗੇ ਤਾਂ ਅਸੀਂ ਫਿਰ ਅੱਗੇ ਜਿਹੜਾ ਕਾਨੂੰਨ ਦਾ ਦਰਵਾਜ਼ਾ ਖੜਕਾਵਾਂਗੇ।
ਹੱਦਬੰਦੀ ਨੂੰ ਤੁਸੀਂ ਸਵਾਗਤ ਕਰਦੇ ਹੋ ਜਾਂ ਤੁਹਾਨੂੰ ਹਲੇ ਵੀ ਲੱਗਦਾ ਕਿ ਚੂਜ਼ ਐਂਡ ਪਿਕ the policy?
ਨਹੀਂ, ਦੇਖੋ ਜਿਹੜੇ ਪੈ ਗਏ ਉਹਦਾ ਸਵਾਗਤ ਕਰਦੇ ਹਾਂ ਆਪਾਂ, ਪਰ ਜਿਹੜੇ ਰਹਿ ਗਏ, ਜੇ ਕੋਈ ਛੋਟਾ ਜਿਹਾ ਇਲਾਕਾ ਹੀ ਭਾਵੇਂ ਰਹਿ ਗਿਆ, ਤੁਸੀਂ ਮਿਲਕ ਪਲਾਂਟ ਤੋਂ ਲੁਧਿਆਣੇ ਵੱਲ ਨੂੰ ਜਾਂਦੇ ਹੋ, ਰਾਈਟ ਸਾਈਡ 'ਤੇ ATS ਇੱਕ ਸੁਸਾਇਟੀ ਹੈਗੀ ਆ, ਉਹਦੇ ਨਾਲ ਹੀ ਬੜ ਮਾਜਰਾ ਹੈ, ਉਸੇ ਪਿੰਡ ਦੀ ਜ਼ਮੀਨ ਦੇ ਵਿੱਚ ਬਣੀ ਹੋਈ ਇੱਕ ਸੁਸਾਇਟੀ ਹੈਗੀ ਆ, ਉਹ ਲੈ ਲਈ, ਉਹ ਛੱਡ ਤੇ।
ਉਹ ਕਾਰਨ ਕੀ ਆ? ਨਹੀਂ ਛੱਡਣੇ ਚਾਹੀਦੇ। ਜਿਹੜੇ ਲਏ ਆ ਉਹਦਾ ਸਵਾਗਤ ਕਰਦੇ ਆ, ਔਰ ਜਿਹੜਾ ਰਹਿ ਗਿਆ ਉਹਦੀ ਵੀ ਮਦਦ ਕਰਾਂਗੇ ਔਰ ਉਹਨੂੰ ਵੀ ਲੈ ਕੇ ਆਵਾਂਗੇ।
ਤੇ ਡਿਵੈਲਪਮੈਂਟ ਦੀ ਗੱਲ ਕਰੀਏ, ਦੂਸਰੇ ਪਾਸੇ ਕਾਰਪੋਰੇਸ਼ਨ ਦੀ ਆਮਦਨ ਦੀ ਗੱਲ ਕਰੀਏ, ਕਿੰਨਾ ਕੁ ਤੁਹਾਨੂੰ ਲੱਗਦਾ ਕਿ ਫਾਇਦਾ ਹੋਊਗਾ?
ਦੇਖੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਬਲੌਂਗੀ ਵਾਲੇ ਨੇ, ਗ੍ਰੀਨ ਇਨਕਲੇਵ ਵਾਲੇ ਨੇ, ਬੜਮਾਜਰੇ ਵਾਲੇ ਨੇ ਜਾਂ ਦੂਜੇ ਬੱਲੋ ਮਾਜਰੇ ਵਾਲੇ ਨੇ, TDI ਵਾਲੇ ਨੇ, ਸਨੀ ਬਸੰਤ ਵਾਲੇ ਨੇ, ਜਿਹਨੇ ਇਲਾਕੇ ਦੀ ਆਪਾਂ ਗੱਲ ਕਰਦੇ ਹਾਂ, ਇਹਨਾਂ ਇਲਾਕਿਆਂ ਨਾਲ ਹੀ ਸਾਡੇ ਜਿਹੜੇ ਅਦਾਰੇ, ਮੋਹਾਲੀ ਦੇ ਅਦਾਰੇ ਹੈਗੇ ਆ, ਉਹ ਇਹਨਾਂ ਇਲਾਕਿਆਂ ਨਾਲ ਚੱਲਦੇ ਆ। ਸਾਰੀ ਜਿਹੜੀ ਲੇਬਰ ਸਪਲਾਈ ਉੱਥੋਂ ਹੁੰਦੀ ਆ, ਜਿਹੜੇ ਉੱਥੋਂ ਨਰਸਾਂ ਵੀ, ਲੇਡੀਜ਼ ਉਹ ਕੁੜੀਆਂ ਉੱਥੋਂ ਆਉਂਦੀਆਂ ਹੈਗੀਆਂ ਨੇ, ਔਰ ਸਾਰੇ ਜਿਹੜੇ ਦਫ਼ਤਰਾਂ ਦੇ ਵਿੱਚ ਸਟਾਫ ਕੰਮ ਕਰਦਾ ਉੱਥੋਂ ਜ਼ਿਆਦਾਤਰ ਆਉਂਦੇ ਆ। ਜਿਹੜੀਆਂ ਉਹਨਾਂ ਨੂੰ ਸਹੂਲਤਾਂ ਦੀ ਲੋੜ ਹੈਗੀ ਆ, ਉਹਨਾਂ ਸਹੂਲਤਾਂ ਦੀ ਇਹ ਲੋੜ ਹੈ ਕਿ ਸਾਫ਼ ਸੁਥਰਾ ਪਾਣੀ ਹੋਵੇ, ਸੜਕਾਂ ਨਵੀਆਂ ਹੋਣ, ਸਾਫ਼ ਸੁਥਰੀਆਂ ਹੋਣ, ਸੀਵਰੇਜ ਸਿਸਟਮ ਓਕੇ ਹੋਵੇ, ਉੱਥੇ ਪਾਰਕ ਹੋਣ, ਉੱਥੇ ਕੁੜੀਆਂ ਵਾਸਤੇ ਕਾਲਜ ਹੋਵੇ, ਉੱਥੇ ਸਕੂਲ ਹੋਵੇ ਚੰਗਾ, ਔਰ ਉੱਥੇ ਹਰ ਤਰ੍ਹਾਂ ਦੀ ਉਹ ਸਹੂਲਤ ਹੋਵੇ ਜਿਹੜੀ ਸਹੂਲਤ ਚੰਡੀਗੜ੍ਹ ਵਿੱਚ ਹੈਗੀ ਆ, ਜਿਹੜੀ ਸਹੂਲਤ ਮੋਹਾਲੀ 7 ਫੇਜ਼ ਦੇ ਵਿੱਚ ਹੈਗੀ ਆ, ਜਿਹੜੀ 5 ਫੇਜ਼ ਦੇ ਵਿੱਚ ਹੈਗੀ ਆ, ਜਿਹੜੀ 5 ਸੈਕਟਰ ਦੇ ਵਿੱਚ ਹੈਗੀ ਆ, ਉਹ ਸਹੂਲਤਾਂ ਉਹਨਾਂ ਲੋਕਾਂ ਵਾਸਤੇ ਚਾਹੀਦੀਆਂ ਨੇ। ਔਰ ਅਸੀਂ ਵਾਅਦਾ ਕੀਤਾ ਕਿ ਕਾਂਗਰਸ ਪਾਰਟੀ ਸਰਕਾਰ ਬਣੂਗੀ ਔਰ ਸਾਰੀਆਂ ਗੱਲਾਂ ਜੋ ਮੈਂ ਕਹਿ ਰਿਹਾ ਉਹ ਸਾਰੀਆਂ ਗੱਲਾਂ ਪੂਰੀਆਂ ਕਰਾਂਗੇ ਔਰ ਹਰ ਸਹੂਲਤ ਦੇਵਾਂਗੇ।
ਸਰ, ਜਿਹੜੇ ਇਹ ਪੇਂਡੂ ਏਰੀਏ ਸੀਗੇ, ਜਿਵੇਂ ਇਹਨਾਂ ਦੇ ਵਿੱਚ ਪੀਜੀ ਬਣ ਕੇ ਨੇ ਜਾਂ ਹੋਰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਨੇ, ਪੇਂਡੂ ਏਰੀਏ ਦੇ ਹਿਸਾਬ ਨਾਲ ਸੀਗੀਆਂ ਤੇ ਹੁਣ ਸ਼ਹਿਰ ਦੇ ਵਿੱਚ ਆ ਗਈਆਂ, ਕੀ ਨਵੇਂ ਰੂਲ ਇਹਨਾਂ ਤੇ ਲਾਗੂ ਹੋਣਗੇ ਜਾਂ ਹੁਣ ਤੋਂ ਰੂਲ ਇਹਨਾਂ ਤੇ ਲਾਗੂ?
ਨਹੀਂ, ਦੇਖੋ, ਇਹ ਨਾ ਸਰਕਾਰ ਦਾ ਸਿਸਟਮ ਹੁੰਦਾ ਹੈ। ਉਹ ਸਰਕਾਰ ਨੇ ਇੱਕ, ਜਿਵੇਂ ਤੁਹਾਨੂੰ ਸਿੱਧੂ ਸਾਹਿਬ ਦੱਸ ਕੇ ਗਏ ਨੇ, ਜਿਹੜੀ ਕਾਰਪੋਰੇਸ਼ਨ ਹੁੰਦੀ ਆ ਉਹਦੇ ਵਿੱਚ ਸਾਰੇ ਤਰ੍ਹਾਂ ਦੇ ਬਿੱਲ ਹੈਗੇ ਆ, ਉਹਦੇ ਬਿਲਡਿੰਗ ਬ੍ਰਾਂਚ ਵੀ ਹੈਗੀ ਆ, ਇੰਜੀਨੀਅਰਿੰਗ ਡਿਪਾਰਟਮੈਂਟ ਵੀ ਹੈਗਾ, ਉਹਦੇ ਵਿੱਚ ਹਾਰਟੀਕਲਚਰ ਵਾਲੇ ਵੀ ਹੈਗੇ ਨੇ, ਉਹਦੇ ਵਿੱਚ ਹਰ ਤਰ੍ਹਾਂ ਦਾ ਅਦਾਰਾ ਉਹਦੇ ਵਿੱਚ, ਉਹ ਇੱਕ ਮਤਲਬ ਛੋਟੇ ਲੈਵਲ ਦੀ ਇੱਕ ਸਰਕਾਰ ਹੁੰਦੀ ਆ। ਉੱਥੇ ਪੜ੍ਹੇ ਲਿਖੇ ਬੰਦੇ, ਉਹ ਹਰ ਇੱਕ ਦੇ ਮਾਹਰ, ਮਹਿਕਮੇ ਦੇ ਹਰ ਇੱਕ ਦੇ ਮਾਹਰ ਬੰਦੇ ਆਉਂਦੇ ਆ। ਇੰਜੀਨੀਅਰਿੰਗ ਵਾਲਿਆਂ ਨੇ ਇੰਜੀਨੀਅਰਿੰਗ ਦਾ ਕੰਮ ਕਰਨਾ, ਦੂਜਿਆਂ ਨੇ ਆਪਣਾ, ਬਿਲਡਿੰਗ ਵਾਲਿਆਂ ਨੇ ਆਪਣਾ ਕੰਮ ਕਰਨਾ, ਔਰ ਉਹਦੇ ਮੁਤਾਬਕ ਜਿਹੜੇ ਉਹ ਬਾਇਲਾਅ ਸਾਡੇ ਸਰਕਾਰ ਦੇ ਹੈਗੇ ਨੇ, ਉਹ ਬਾਇਲਾਅ ਦੇ ਮੁਤਾਬਕ ਅਸੀਂ ਜਿਹੜੀਆਂ ਚੀਜ਼ਾਂ ਹੈਗੀਆਂ, ਉਹ ਜਿਹੜੀਆਂ ਸਹੂਲਤਾਂ ਜਿਹੜੀਆਂ ਬਣੇ ਸਹੂਲਤਾਂ ਦੇਵਾਂਗੇ। ਜਿਹੜੀ ਕੋਈ ਚੀਜ਼ ਚੇਂਜ ਕਰਨ ਦੀ ਲੋੜ ਉਹ ਚੇਂਜ ਕਰਾਂਗੇ।
ਇੰਪਲੀਮੈਂਟ ਹੋਣ ਤੋਂ ਹੋ ਚੁੱਕਾ ਮਤਲਬ ਨੋਟੀਫਿਕੇਸ਼ਨ?
ਜੋ ਇੰਪਲੀਮੈਂਟ ਨੋਟੀਫਿਕੇਸ਼ਨ ਹੋ ਗਈ, ਹੁਣ ਜਦੋਂ ਜਿਵੇਂ ਜਿਵੇਂ ਅੱਗੇ ਇਹਦੀ ਵਾਰਡਬੰਦੀ ਹੋਏਗੀ, ਇਹਦਾ ਏਰੀਆ ਕਿਹੜਾ ਕਿਹੜਾ ਰਹਿ ਗਿਆ, ਕਿਹੜਾ ਲੈ ਲਿਆ ਵਿੱਚ, ਉਹ ਸਾਰਾ ਕੁਛ ਕਰਕੇ ਫਿਰ ਐਸਟੀਮੇਟ ਵਗੈਰਾ ਬਣਨਗੇ। ਮਤਲਬ ਹਰ ਚੀਜ਼ ਦੀ ਸਰਕਾਰ ਤੋਂ ਅਜੇ ਜਿਹੜਾ ਕਲੈਰਿਟੀ ਆਊਗੀ, ਉਹ ਕਲੈਰਿਟੀ ਤੋਂ ਬਾਅਦ ਹੀ ਆਪਾਂ ਦੱਸ ਪਾਵਾਂਗੇ ਕਿ ਹੁਣ ਇੱਥੇ ਆਹ ਆਹ ਚੀਜ਼ਾਂ ਕਦੋਂ ਤੋਂ ਹੋਣਗੀਆਂ। ਜਿਹੜੀਆਂ ਹੋਣੀਆਂ ਨੇ ਉਹ ਮੈਂ ਤੁਹਾਨੂੰ ਦੱਸਤਾ ਕਿ ਜਿਹੜਾ ਅੱਜ ਆਹ ਗੰਦਾ ਨਾਲਾ ਬਣਿਆ ਪਿਆ, ਜਿਹੜਾ ਆਪਾਂ ਪਟਿਆਲੇ ਕੀ ਰੋਕ ਕਹਿੰਦੇ ਨਦੀ ਨੂੰ, ਬਲੌਂਗੀ ਨਦੀ ਨੂੰ, ਇਹਨੂੰ ਲਈਅਰ ਵੈਲੀ ਬਣਾ ਦਾਂਗੇ ਔਰ ਲੋਕੀ ਇਹਦੇ 'ਤੇ ਸੈਰ ਕਰਿਆ ਕਰਨਗੇ। ਹਰ ਇੱਕ ਬੰਦਾ ਮਾਣ ਮਹਿਸੂਸ ਕਰੂਗਾ, ਜਿਹੜਾ ਬੱਚਾ ਚੰਡੀਗੜ੍ਹ ਪੜ੍ਹਦਾ ਜਾਂ ਚੰਡੀਗੜ੍ਹ ਬੰਦਾ ਕੋਈ ਜੋਬ ਕਰਦਾ ਜਾਂ ਕੋਈ ਬੰਦਾ ਮੋਹਾਲੀ ਇੰਡਸਟਰੀ ਚਲਾਉਂਦਾ, ਕਿ ਤੁਸੀਂ ਸਾਡੇ ਘਰੇ ਕਿਤੇ ਆਏ ਹੋ ਤਾਂ ਸਾਡਾ ਇਲਾਕਾ ਦੇਖਿਓ ਕਿਹੋ ਜਿਹਾ।
ਪਰ ਅੱਜ ਸਾਡੇ ਉਹ ਸ਼ਰਮ ਮੰਨਦੇ ਨੇ ਲੋਕ ਕਿ ਜਦ ਮੇਰੇ ਘਰੇ ਨਾ ਆਇਓ, ਮੈਂ ਤੈਨੂੰ ਬਾਹਰ ਹੀ ਕਿਤੇ ਮਿਲ ਲੂੰਗਾ। ਪਰ ਅਸੀਂ ਉਹ ਸ਼ਰਮ ਹਟਾਉਣੀ ਆ, ਅਸੀਂ ਮਾਣ ਮਹਿਸੂਸ ਕਰਾਉਣਾ ਔਰ ਸਾਰੇ ਮਾਣ ਮਹਿਸੂਸ ਕਰਨਗੇ ਕਿ ਆਇਓ ਸਾਡੇ ਘਰੇ, ਸਾਡਾ ਦੇਖਿਓ ਕਿੰਨਾ ਇਲਾਕਾ ਸੋਹਣਾ ਸੋਹਣਾ। ਸੋ ਅਸੀਂ ਉਹ ਕੰਮ ਕੀਤਾ। ਸੋ ਅੱਜ ਮੈਂ ਸਾਰਿਆਂ ਦਾ ਧੰਨਵਾਦ, ਤੁਹਾਡਾ ਵੀ ਧੰਨਵਾਦ ਕਰਦਾ, ਜਿੰਨੇ ਪੱਤਰਕਾਰ ਸਾਹਿਬਾਨ ਸਾਰੇ ਆਏ ਹੋ, ਜਿੰਨੇ ਇਲਾਕੇ ਦੇ ਲੋਕ ਵਧਾਈ ਦੇਣ ਸੀ ਆਏ ਸੀ, ਸਿੱਧੂ ਸਾਹਿਬ ਨੂੰ ਆਏ ਸੀ, ਚਲੋ ਮੈਨੂੰ ਵੀ ਨਾਲ ਹੀ ਦੇ ਗਏ, ਅਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਮੈਂ ਇਸ ਚੀਜ਼ ਦੀ ਮੁਬਾਰਕਬਾਦ ਵੀ ਦਿੰਦਾ ਔਰ ਵਾਅਦਾ ਵੀ ਕਰਦਾ ਕਿ ਸਾਰੀਆਂ ਸਹੂਲਤਾਂ ਜੋ ਮੈਂ ਕਹੀਆਂ ਨੇ ਪੂਰੀਆਂ ਕਰਕੇ ਦੇਵਾਂਗੇ। Thank you.
ਤੇ ਉਹਦੇ ਬਾਬਤ ਦੱਸ ਦਿਓ ਪ੍ਰੈਸ ਕਰ।
ਦੇਖੋ, ਅਸੀਂ ਜਦੋਂ ਤੋਂ ਮੋਹਾਲੀ ਬਸੀ ਆ, ਬਲੌਂਗੀ 'ਚ ਇੱਕ ਮੈਂ ਕਹਿ ਸਕਦਾ ਵੀ ਬਗੈਰ ਕਿਸੇ ਪਲੈਨਿੰਗ ਤੋਂ ਜਿਹੜੀ ਕਿ ਬੇਤਰਤੀਬੀ ਕੰਸਟਰਕਸ਼ਨ ਹੋ ਰਹੀ ਸੀ, ਪਰ ਉਹਨਾਂ ਲੋਕਾਂ ਨੂੰ ਉੱਥੇ ਕੋਈ ਸਹੂਲਤ ਨਹੀਂ ਸੀ ਅਤੇ ਉਹ ਸਹੂਲਤ ਨਾ ਹੋਣ ਕਰਕੇ ਉੱਥੇ ਜਿਹੜਾ ਹੌਜ ਪੌਜ ਹੋ ਗਿਆ ਸਾਰਾ, ਅਤੇ ਦੇਖਿਆ ਉਹਨਾਂ ਵੀ ਸੜਕ 'ਤੇ ਕਿੰਨੇ ਬੁਰਾ ਹਾਲ ਵੇਖ ਕੇ ਦਿਹਾੜੇ ਸਾਰੇ। ਔਰ ਇਸ ਤਰ੍ਹਾਂ ਹੀ ਜਿਹੜਾ ਸਾਡੇ ਗਾਹਾਂ ਸੈਕਟਰ ਸੀਗੇ, ਗੇਟਵੇ ਸੀਗਾ ਜਾਂ ਗ੍ਰੀਨ ਕਲੇਵ ਸੀਗਾ ਜਾਂ ਬੱਲੋਮਾਜਰਾ TDI ਸੀਗਾ, ਸਨੀ ਬਸੰਤ ਸੀਗਾ, ਜਿਹੜੇ ਸੈਕਟਰ ਨੇ ਸਾਰੇ 117, 18, 119 ਸੈਕਟਰ ਸੀਗੇ, ਉਹ ਸਾਰੇ ਸੈਕਟਰ ਤਕਰੀਬਨ ਵਿਚਾਰੇ ਬੜੇ ਔਖੇ ਸੀਗੇ। ਉਹਨਾਂ ਕੋਲ ਨਾ ਤਾਂ ਕੋਈ ਪੰਚਾਇਤ ਦਾ ਨੁਮਾਇੰਦਾ ਸੀ ਆਪਣਾ, ਨਾ ਤਾਂ ਉਹਦੀ ਪੰਚਾਇਤ ਸੀ ਆਪਣੀ। ਜੇ ਕੋਈ ਸਰਟੀਫਿਕੇਟ ਟੈਸਟ ਕਰਾਉਣਾ ਤਾਂ ਉਹਦੇ ਵਾਸਤੇ ਵੀ ਉਹਨਾਂ ਨੂੰ ਕੋਈ ਬੰਦਾ ਹੱਲ ਨਹੀਂ ਸੀ ਲੱਭਦਾ, ਅਤੇ ਜਾਂ ਕੋਈ ਉਹਨਾਂ ਨੂੰ ਕੋਈ ਦਿੱਕਤ ਸੀਗੀਆਂ ਉੱਥੇ ਲੋਕਲ, ਉਹਦੀ ਕੋਈ ਪ੍ਰੋਬਲਮ ਕੋਈ ਸੋਲਵ ਨਹੀਂ ਸੀ ਹੁੰਦੀ।
ਹਾਂਜੀ।
ਅਤੇ ਉਹ ਸਾਰੇ ਡਿਮਾਂਡ ਸੀ ਕਿ ਸਾਨੂੰ ਸਾਰਿਆਂ ਨੂੰ ਕਾਰਪੋਰੇਸ਼ਨ ਸ਼ਾਮਲ ਕੀਤਾ ਜਾਵੇ। ਅਸੀਂ 2022 ਦੇ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਵੀ ਅਸੀਂ ਤੁਹਾਨੂੰ ਸਾਰਿਆਂ ਨੂੰ ਕਾਰਪੋਰੇਸ਼ਨ ਸ਼ਾਮਲ ਕਰਾਂਗੇ। ਬਕਾਇਦਾ ਉਦੋਂ ਮੇਅਰ ਸਾਹਿਬ ਨੇ ਮਤਾ ਪਾ ਕੇ ਡਾਇਰੈਕਟੋਰੇਟ ਨੂੰ ਭੇਜਿਆ ਸਰਕਾਰ ਨੂੰ, ਅਤੇ ਮਤਾ ਉੱਥੋਂ ਅਪਰੂਵ ਹੋ ਕੇ ਵੀ ਆ ਗਿਆ। ਕੁਛ ਓਬਜੈਕਸ਼ਨ ਬਾਅਦ ਜਿਹੜੇ ਰੇਜ ਕੀਤੇ ਉਹ ਪੈਂਡਿੰਗ ਕਰ ਲਏ, ਜਦੋਂ ਸਰਕਾਰ ਬਦਲ ਗਈ, ਇਹਨਾਂ ਨੇ ਠੰਡੇ ਬਸਤੇ ਪਾਤਾ ਸਰਕਾਰ ਨੇ। ਪਰ ਲੋਕਾਂ ਦੀ ਡਿਮਾਂਡ ਜਿਉਂ ਦੀ ਤਿਉਂ ਸੀਗੀ। ਉਹ ਜਿਉਂ-ਜਿਉਂ ਰਿਵਿਊ ਹੋਈ ਗਿਆ ਅਤੇ ਉਹਦੇ ਕੋਈ ਕੰਮ ਪ੍ਰੋਪਰ ਹੋਇਆ ਨਾ। ਅਤੇ ਜਦੋਂ ਹੁਣ ਇਹਨਾਂ ਨੇ ਪਿੱਛੇ ਕੀਤਾ ਕਿ ਮੇਅਰ ਸਾਹਿਬ ਨੇ ਪਿਕ ਐਂਡ ਚੂਜ਼ ਕਰਕੇ ਆਪਣੀ, ਸੋਰੀ, ਕੁਲਵੰਤ ਸਿੰਘ ਨੇ ਆਪਣੀ ਮਰਜ਼ੀ ਨਾਲ ਕੁਛ ਏਰੀਏ ਜਿਹੜੇ ਪਾਏ ਸੀ ਉਹ ਕੱਢਤੇ, ਜਿਹੜਾ ਮਤੇ ਪਾਏ ਹੋਏ ਸੀ, ਅਤੇ ਆਪਣੀ ਮਰਜ਼ੀ ਨਾਲ ਨਵੇਂ ਏਰੀਏ ਪਾਤੇ। ਅਸੀਂ ਨਵੇਂ ਪਾਉਣ ਦੇ ਖਿਲਾਫ ਨਹੀਂ ਸੀ, ਨਾ ਕਮੇਟੀ ਖਿਲਾਫ ਸੀ, ਨਾ ਕਾਂਗਰਸ ਪਾਰਟੀ ਖਿਲਾਫ ਸੀ, ਨਾ ਕਾਰਪੋਰੇਸ਼ਨ ਖਿਲਾਫ ਸੀ। ਅਸੀਂ ਚਾਹੁੰਦੇ ਸਾਰੇ ਏਰੀਆ ਨੂੰ ਪ੍ਰੋਪਰ ਜਿਹੜਾ ਨੂੰ ਸਾਰਾ ਰਿਲੀਫ ਮਿਲੇ, ਅਤੇ ਜਿਹੜੇ ਏਰੀਆ ਨਵੇਂ ਪਏ ਉਹਨਾਂ ਨੂੰ ਰੱਖੋ, ਅਤੇ ਜਿਹੜੇ ਪੁਰਾਣੇ ਆਲਰੇਡੀ ਮਤਾ ਪਿਆ ਉਹਨਾਂ ਤੁਸੀਂ ਕਿਉਂ ਵਿੱਚੋਂ ਕਰ ਰਹੇ ਹੋ? ਅਤੇ ਉਹਨਾਂ ਨੇ ਕੀਤਾ ਕੀ, ਪਿਕ ਐਂਡ ਚੂਜ਼ ਕਰ ਲਿਆ ਅਤੇ ਲੋਕਾਂ 'ਚ ਰੋਸ ਬੜਾ ਸੀ ਇਸ ਗੱਲ ਦਾ। ਅਤੇ ਮੇਅਰ ਸਾਹਿਬ ਨੇ ਦੁਬਾਰਾ ਫਿਰ ਮਤਾ ਪਾਇਆ ਵੀ ਇੱਦਾਂ ਕਰਕੇ ਤੁਸੀਂ ਗਲਤ ਕਰ ਰਹੇ ਹੋ, ਅਤੇ ਉਹਦੇ 'ਤੇ ਜਦੋਂ ਓਬਜੈਕਸ਼ਨ ਰੇਜ ਹੋਏ ਤਾਂ ਓਬਜੈਕਸ਼ਨ ਤੋਂ ਬਾਅਦ ਇਹ ਸਾਰਾ ਮਸਲਾ ਸਰਕਾਰ ਕੋਲੇ ਗਿਆ ਅਤੇ ਕੁਛ ਪਾਰਟੀਆਂ ਕੋਰਟ 'ਚ ਵੀ ਚਲੇ ਗਈਆਂ। ਹਾਈ ਕੋਰਟ ਦੇ ਵਿੱਚ ਸ਼ਾਇਦ ਕੱਲ੍ਹ ਦਾ ਕੇਸ ਲੱਗਿਆ ਹੋਵੇ, ਹਾਈ ਕੋਰਟ ਦੇ ਵਿੱਚ ਸ਼ਾਇਦ ਨੋਟਿਸ ਸਰਕਾਰ ਨੂੰ ਹੋਇਆ। ਅਤੇ ਉਹ ਹੁਣ ਸਰਕਾਰ ਨੇ ਕੀਤਾ ਕਿ ਕੁਛ ਜਿਹੜੇ ਏਰੀਆ ਸੀ ਹਾਲੇ ਪਾਤੇ, ਪਰ ਹੁਣ ਜਿਵੇਂ ਬੜਮਾਜਰਾ ਕਲੋਨੀ ਸੀ, ਬੜਮਾਜਰਾ ਪਿੰਡ ਸੀ, ਉਹ ਫਿਰ ਛੱਡਤਾ, ATS ਪਾਤਾ।
ਉਹ ਛੱਡਤਾ ਫਿਰ ਪਿੱਛੇ ਫਿਰ ਕਰ ਲਿਆ। ਸ਼ਾਇਦ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਰੋਸਾ ਇਸ ਗੱਲ ਦਾ। ਪਰ ਜਿੰਨਾ ਕੁ ਏਰੀਆ ਪਿਆ ਅੱਜ, ਜਾਣੀ ਬਲੌਂਗੀ ਨੂੰ, ਬਲੌਂਗੀ ਕਲੋਨੀ ਨੂੰ, ਗ੍ਰੀਨ ਇਨਕਲੇਵ ਨੂੰ, ਗੇਟਵੇ ਨੂੰ, TDI sector ਸਾਰਿਆਂ ਨੂੰ, ਬੱਲੋ ਮਾਜਰਾ, ਬਲਿਆਲੀ, ਈਵਨ ਇਹਨਾਂ ਨੇ ਹੁਣ ਚੱਪੜਚਿੜੀ ਵੀ ਦੋਨੋਂ ਪਾਤੀਆਂ ਹੈਗੀਆਂ, ਲਾਂਡਰਾਂ ਵੀ ਪਾਤਾ ਹੈਗਾ, ਲਖਨੌਰ ਵੀ ਉਹ 'ਚ ਸ਼ਾਮਲ ਕਰ ਲਿਆ ਹੈਗਾ, 90 91 ਸੈਕਟਰ 92 ਵੀ ਵਿੱਚ ਆ ਗਿਆ ਹੈਗਾ। ਉਦੋਂ ਬਾਅਦ ਤੁਹਾਡਾ ਨਾਨੋ ਮਾਜਰਾ ਸਮਾਲਕੀ ਪਿੰਡ ਵੀ ਆ ਗਏ, ਪਾਪੜੀ ਵੀ, ਚਿੱਲਾ ਵੀ ਆ ਗਿਆ ਤੇ ਮੌਲੀ ਵੈਲਵਨ ਵੀ ਆ ਗਿਆ, ਚਾਚੋ ਮਾਜਰਾ ਪਿੰਡ ਵੀ ਆ ਗਿਆ, ਕੰਬਾਲੀ ਵੀ ਆ ਗਿਆ, ਕੰਬਾਲੀ ਇਹਦੇ 'ਚ। ਅੱਛਾ, ਤੇ 14-15 ਪਿੰਡ ਜਿਹੜੇ ਸੀ ਇਹ ਸ਼ਾਮਲ ਕਰ ਲਏ। ਚਲੋ ਅੱਛਾ ਹੋ ਗਿਆ ਵੀ 14-15 ਪਿੰਡ ਸ਼ਾਮਲ ਹੋ ਗਏ, ਪਰ ਉਹ ਫਿਰ ਛੱਡਤਾ ਜਿੱਥੇ ਬਹੁਤ ਸਲਮ ਏਰੀਆ ਹੈਗਾ, ਜਿੱਥੇ ਬਹੁਤ ਜ਼ਰੂਰਤ ਹੈਗੀ ਡਿਵੈਲਪਮੈਂਟ ਦੀ, ਉੱਥੇ ਕੋਈ ਸਿਸਟਮ ਨਹੀਂ, ਕੋਈ ਪਾਣੀ ਦਾ ਸਿਸਟਮ ਦੇਖੋ ਕਿਵੇਂ ਉੱਥੇ ਗੰਦਗੀ ਪਈ ਹੈ, ਕਿਵੇਂ ਗੰਦਾ ਪਾਣੀ ਉੱਥੇ ਚੱਲ ਰਿਹਾ ਹੈ। ਯਾਨੀ ਇਹ ਜੇ ਅਸੀਂ ਨਾ ਸਾਫ਼ ਸੁਥਰੇ ਅਸੀਂ ਕਾਰਪੋਰੇਸ਼ਨ ਨਾ ਲਏ ਤਾਂ ਇਸ ਇਲਾਕੇ ਦੇ ਵਿੱਚ ਸਾਡੇ 'ਤੇ ਬਹੁਤ ਵੱਡਾ ਮੱਥੇ ਕਲੰਕ ਰਹੂ ਹਮੇਸ਼ਾ ਕੂੜੇ ਦਾ ਜਾਂ ਸਾਡੇ ਜੋ ਗੰਦਗੀ ਦਾ। ਉਹ ਲਾਹੁਣ ਵਾਸਤੇ ਅਸੀਂ ਸਾਰੇ ਏਰੀਏ ਸਾਫ਼ ਸੁਥਰੇ ਡਿਵੈਲਪਮੈਂਟ ਕਰਨ ਵਾਸਤੇ ਇਹ ਮਤੇ ਲਿਆਂਦੇ ਸੀ ਤੇ ਅੱਜ ਬੜਾ ਰਿਲੀਫ ਤਾਂ ਮਿਲ ਗਿਆ, ਪਰ ਛੋਟਾ ਜਿਹਾ ਮਾਈਨਰ ਜਿਹਾ ਰਹਿ ਗਿਆ, ਉਹਦੇ ਵਾਸਤੇ ਲੜਾਈ ਹਲੇ ਜਾਰੀ ਹੈ।
ਦੋ ਦਿਨ ਲਿਆ ਸੀ ਝੱਲੇ ਬੋਲਦਾ ਸਾਰੇ ਬੋਲ ਰਹੇ।
ਉਹ ਜਿਵੇਂ
ਤੇ ਸਰ, ਹੁਣ ਇਹਦੇ ਨਾਲ ਕੀ ਕੀ ਫਾਇਦਾ ਹੋਣ ਵਾਲਾ ਬਾਕੀ ਪਿੰਡਾਂ ਨੂੰ ਡਿਵੈਲਪਮੈਂਟ ਦੇ ਵਿੱਚ ਅਸੀਂ ਲੈ ਕੇ ਚੱਲੀਏ ਜਾਂ ਜਿਹੜੇ ਪਿੰਡ ਆਏ ਨੇ ਤੇ ਉਹਨਾਂ ਦੀ, ਜਿਵੇਂ ਤੁਸੀਂ ਪਛੜੇ ਏਰੀਆ ਦੀ ਗੱਲ ਕਰਦੇ ਹੋ, ਫਿਰ ਮੁੜ ਤੋਂ
ਦੇਖੋ, ਬਲੌਂਗੀ 'ਚ ਕੋਈ ਪਾਰਕ ਹੈ? ਬਲੌਂਗੀ ਕੋਈ ਪ੍ਰੋਪਰ ਰੋਡ ਹੈ? ਬਲੌਂਗੀ ਕੋਈ ਪ੍ਰੋਪਰ ਸੁਵਿਧਾ ਹੈ? ਬਿਲਕੁਲ ਨਹੀਂ ਹੈ। ਇਹ ਪੰਚਾਇਤ ਦੇ ਇੰਨੇ ਵਿਚਾਰਿਆਂ ਕੋਲ ਹਿੰਮਤ ਨਹੀਂ ਹੁੰਦੀ ਪੰਚਾਇਤ ਸਾਰੇ ਕੰਮ ਕਰਾ ਸਕੇ। ਕਾਰਪੋਰੇਸ਼ਨ ਕੋਲ ਬੜਾ ਅਮਲਾ ਫੈਲਾ, ਟੈਕਨੀਕਲ ਵਿੰਗ ਵੱਖਰਾ ਹੈਗਾ, ਹਾਰਟੀਕਲਚਰ ਵਿੰਗ ਵੱਖਰਾ ਹੈਗਾ, ਹਰ ਤਰ੍ਹਾਂ ਦਾ ਵਿੰਗ ਕਾਰਪੋਰੇਸ਼ਨ ਕੋਲ ਹੁੰਦਾ ਹੈ। ਕਾਰਪੋਰੇਸ਼ਨ ਬਹੁਤ ਵੱਡਾ ਅਦਾਰਾ ਹੁੰਦਾ ਹੈ, ਠੀਕ ਹੈ ਨਾ? ਉਹਦੇ ਨਾਲ ਸਾਰੇ ਇਲਾਕੇ ਦੀ ਡਿਵੈਲਪਮੈਂਟ ਹੋਣੀ ਹੈ। ਜਿਵੇਂ ਸੀਵਰੇਜ ਸਿਸਟਮ ਹੈ, ਸਫਾਈ ਹੈ, ਸਭ ਤੋਂ ਵੱਡੀ ਗੱਲ ਤਾਂ daily daily day to day ਸਫਾਈ ਦੀ ਵੀ ਹੋਣੀ ਹੈ। ਉਹ ਕੋਈ ਸਿਸਟਮ ਨਹੀਂ ਪੰਚਾਇਤ ਕੋਲੇ ਹੁੰਦਾ, ਸੋਰਸ ਆਫ ਇਨਕਮ ਨਹੀਂ ਪੰਚਾਇਤ ਕੋਲ ਇੰਨੇ ਹੁੰਦੇ। ਇਹਦੇ ਨਾਲ ਇੱਕ ਤਰਤੀਬ ਬਣ ਜਾਊਗੀ। ਹੁਣ ਜਿਹੜੇ ਜਿਹੜੇ ਲੋਕਾਂ ਨੂੰ ਕੰਪੀਟੈਂਟ ਅਥਾਰਟੀ ਕੋਈ ਨਹੀਂ ਹੈ, ਨਾ ਤਾਂ ਪੰਚਾਇਤ 'ਚ ਨੇ, ਨਾ ਉਹ ਕਾਰਪੋਰੇਸ਼ਨ 'ਚ ਨੇ, ਤੇ ਜੇ ਕੋਈ ਬੱਚੇ ਦਾ ਸਰਟੀਫਿਕੇਟ ਟੈਸਟ ਕਿਹਦੇ ਕੋਲ ਜਾਣ? ਠੀਕ ਹੈ ਨਾ? TDA ਵਰਗੇ ਸੈਕਟਰ ਕਿਹੜੇ ਕਿਹੜੇ ਸੈਕਟਰ ਕਿਹੜੇ ਏਰੀਆ ਵਸ ਗਿਆ ਹੈਗਾ, ਉਹਨਾਂ ਕੋਲੇ ਕੋਈ ਸਰਟੀਫਿਕੇਟ ਬਣਾਉਣਾ ਜਾਂ ਹੋਰ ਕੋਈ ਗਵਾਹੀ ਬਣਾਉਣਾ, ਨੰਬਰਦਾਰ ਵੀ ਕੋਈ ਨਹੀਂ ਹੁੰਦਾ ਆਪਣਾ। ਤਾਂ ਇਸ ਕਰਕੇ ਇਹ ਚੀਜ਼ਾਂ ਸਾਰੀਆਂ ਲੋਕਾਂ ਦੇ ਇੱਕ ਸਿੰਗਲ ਵਿੰਡੋ ਰਾਹੀਂ ਸਾਰੀਆਂ ਹੱਲ ਹੁੰਦੀਆਂ ਨੇ।
ਇਲੈਕਸ਼ਨ ਤੋਂ ਪਹਿਲਾਂ ਇੱਕਦਮ ਆਇਆ ਗਿਆ, ਕਿਉਂਕਿ ਲੋਕਾਂ ਨੇ ਬਹੁਤ ਸਾਰਿਆਂ ਨੇ ਵੀ ਜਿਹੜਾ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਸੀ ਉਹਦੇ ਲਈ ਵੀ ਫਾਰਮ ਭਰ ਦੇਣੇ ਸੀ, ਲੇਕਿਨ 2 ਘੰਟੇ ਪਹਿਲਾਂ ਹੀ ਜਿਹੜਾ ਉਹ ਆ ਗਿਆ, ਤੇ ਇਸ ਨੂੰ ਕਿਸ ਤਰ੍ਹਾਂ ਵੇਖਦੇ?
ਦੇਖੋ, ਇਹ ਤਾਂ ਸਰਕਾਰ ਦੀ ਉਹ ਹੈ ਕਿ ਸਰਕਾਰ ਚੰਗਾ ਹੋ ਗਿਆ ਕਿ ਇਲੈਕਸ਼ਨ ਨਹੀਂ ਹੋਇਆ, ਨਹੀਂ ਜਿਹੜੀ ਉਹ ਸਾਰੀ ਐਕਸਰਸਾਈਜ਼ ਜ਼ੀਰੋ ਸੀਗੀ ਉਹ। ਹੁਣ ਇਲੈਕਸ਼ਨ ਜਿਹੜੇ ਨਵੇਂ ਏਰੀਆ ਬਚਣਗੇ ਪੁਰਾਣੇ, ਉਹਨਾਂ 'ਚ ਇਲੈਕਸ਼ਨ ਹੋ ਜਾਊਗਾ, ਇਹ ਏਰੀਆ ਬਾਹਰ ਨਿਕਲ ਜਾਣਗੇ। ਉਹ ਤਾਂ ਬਲਕਿ ਜਿਹੜਾ ਸਰਕਾਰ ਦਾ ਪੈਸਾ ਬਚ ਗਿਆ, ਜਿੰਨਾ ਉਹ 'ਤੇ ਖਰਚ ਹੋਣਾ ਸੀ, ਉਹ ਸਾਰਾ ਠੀਕ ਹੋ ਗਿਆ, ਤੇ ਨਹੀਂ ਲੋਕਾਂ ਨੇ ਵੈਸੇ ਰਿਫਟ ਪੈਣਾ ਸੀ।
ਸਰ, ਇਹਨਾਂ ਏਰੀਆ ਨੂੰ ਤੁਸੀਂ ਕਹਿੰਦੇ ਹੋ ਕਿ ਤੁਸੀਂ